ਐਕਚੁਅਲੀ ਅਸੀਂ ਆ ਜਿਹੜਾ ਸਭ ਤੋਂ ਪਹਿਲਾਂ ਗਾਣਾ ਹੈ ਮੈਂ ਨੱਚਦੀ, ਆਪਾਂ ਉਹਦੇ 'ਚ ਬਹੁਤ ਨੱਚੇ ਹਾਂ, ਬਹੁਤ ਹੀ ਜ਼ਿਆਦਾ ਨੱਚੇ ਹਾਂ ਆਪਾਂ ਉਸ ਗਾਣੇ 'ਚ। ਅਸੀਂ ਵੀ ਐਕ- ਜਦੋਂ ਫਾਈਨਲ ਐਡਿਟ ਦੇਖਿਆ ਤਾਂ ਅਸੀਂ ਦੋਵਾਂ ਨੇ ਰਿਅਲਾਈਜ਼ ਕੀਤਾ ਇੰਨਾ ਨੱਚ ਲਿਆ ਸੀ। ਤੇ ਅਹ, ਪਹਿਲੀ ਗੱਲ ਤਾਂ ਇੰਨੀ ਗਰਮੀਆਂ 'ਚ ਆਪਾਂ ਫਿਲਮ ਸ਼ੂਟ ਕੀਤੀ, ਉਹਦੇ ਬਾਅਦ ਆਪਾਂ ਉਹਨਾਂ ਸੂਟਾਂ ਦੇ ਥੱਲੇ ਇੰਨਾ ਕੁਝ ਪਾਇਆ ਹੋਇਆ ਸੀ। ਸੋ ਅਸੀਂ ਕਾਫੀ ਅਲੱਗ-ਅਲੱਗ ਟਾਈਪ ਦੇ ਬੋਡੀ ਸੂਟਸ ਬਣਵਾਏ ਸੀ, ਇਹਦੇ ਵੀ ਤੇ ਮੇਰੇ ਵੀ ਕਾਫੀ ਅਲੱਗ-ਅਲੱਗ ਸੀ ਤੇ ਛੇ ਪਾਰਟ ਸੀ ਹੋਏ, ਹੈ ਨਾ, ਤਾਂ ਕਿ ਉਹਦੀ ਬਾਡੀ ਤੇ ਮੇਰੀ ਬਾਡੀ ਲੱਗੇ ਥੋੜੀ ਹੈਵੀ ਬਟ ਥੋੜੀ ਅਲੱਗ ਲੱਗੇ। ਐਂ ਨਹੀਂ ਹੋ ਸਕਦਾ ਨਾ ਕਿ ਦੋਨੋਂ ਬੰਦੇ ਮੋਟੇ ਆ ਤਾਂ ਦੋਨੋਂ ਇੱਕੋ ਟਾਈਪ ਦੇ ਮੋਟੇ ਆ, ਉਹ ਵੀ ਨਹੀਂ ਹੋ ਸਕਦਾ। ਤਾਂ ਕਿਸੇ ਦਾ ਫੈਟ ਰੋਲ ਇੱਧਰ ਹੈ, ਕਿਸੇ ਦਾ ਫੈਟ ਰੋਲ ਇੱਧਰ ਹੈ। ਉੱਤੋਂ ਦੀ ਅਸੀਂ ਉਹ ਚਮਕੀਲਾ ਮੇਕਅਪ ਕਰ ਲਿਆ, ਉਹ ਜੂੜੇ ਲਾ ਲਏ। ਸੋ ਸਾਡੀ ਹਾਲਤ ਕਾਫੀ ਖਰਾਬ ਸੀ। ਤੇ ਜਿੱਥੇ ਆਪਾਂ ਸ਼ੂਟ ਕਰ ਰਹੇ ਸੀ ਉੱਧਰ ਤੁਸੀਂ ਸਿਰਫ ਜਾਂ ਤਾਂ ਚੱਲ ਕੇ ਜਾ ਸਕਦੇ ਸੀ ਰੇਤੇ 'ਚ ਜਾਂ ਟਰੈਕਟਰ 'ਚ ਜਾ ਸਕਦੇ ਸੀ। ਉੱਧਰ ਜਾ ਕੇ ਰੇਤੇ 'ਚ ਨੱਚਣਾ ਵੀ ਸੀ। ਸੋ I think ਉਹ ਸਾਡੇ ਲਈ ਵੈਸੇ ਟੈਕਨੀਕਲੀ ਉਹ ਬਹੁਤ ਡਿਫਿਕਲਟ ਸੀ, ਬਟ ਸਾਨੂੰ ਦੋਵਾਂ ਨੂੰ ਥੋੜਾ ਜਿਹਾ ਚਾਅ ਹੈਗਾ ਡਾਂਸ ਕਰਨ ਦਾ ਤੇ ਆਪਾਂ ਉਹ ਕਾਸਟਿਊਮਸ 'ਚ ਤੇ ਸੀਬਾ ਸੀਬੋ ਤੇ ਕਿਰਨਾਂ ਨੂੰ ਨਾ ਐਸ ਕੈਰੈਕਟਰਸ I think ਆਪਾਂ ਦੋਵਾਂ ਨੇ ਬਹੁਤ ਇੰਜੋਏ ਕੀਤਾ ਹੈ। ਆਹ ਡੈਫੀਨੇਟ ਗੱਲ ਹੈ, ਕਿਉਂਕਿ ਆਪਾਂ ਹਰ ਸੀਨ ਤੋਂ ਪਹਿਲਾਂ ਤੇ ਹਰ ਸੀਨ ਤੋਂ ਬਾਅਦ ਵੀ ਆਹੀ ਕਹਿੰਦੇ ਸੀ, ਯਾਰ ਕਿੰਨੀਆਂ ਕਮਲੀਆਂ ਆ, ਪਾਗਲ ਨੇ, ਕੀ ਕਰਦੀਆਂ, ਕੀ ਬੋਲਦੀਆਂ। And even after the edit, dubbing ਤੋਂ ਬਾਅਦ ਵੀ ਜਦੋਂ ਆਪਾਂ ਮਿਲੇ ਆ, ਆਪਾਂ ਹਰ ਇੱਕ ਸੀਨ ਡਿਸਕਸ ਕੀਤਾ, ਯਾਰ ਉਹ ਸੀਨ 'ਚ ਆਪਾਂ ਆ ਕੀਤਾ, ਉਹ ਸੀਨ 'ਚ ਆਪਾਂ ਕਿਵੇਂ ਲੱਗ ਰਹੀ ਹੈ। So I think more than ਕਿ ਇਹ ਸਾਨੂੰ ਕਿੰਨੀ ਡਿਫਿਕਲਟੀ ਆਈ, ਅਸੀਂ ਸੀਬੋ ਤੇ ਕਿਰਨਾ ਬਹੁਤ ਇੰਜੋਏ ਕੀਤਾ ਹੈ ਐਜ਼ ਕੈਰੈਕਟਰਸ।
ਜੀ। ਨਹੀਂ, ਇਹਦੇ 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 ਚ ਬਾਕੀ ਸਾਰੀਆਂ ਗੱਲਾਂ ਠੀਕ ਹੈ, ਇੱਕ ਗੱਲ ਗਲਤ ਹੈ ਜੀ। ਇਹਨਾਂ ਨੇ ਕਿਹਾ ਇੰਨੀ ਗਰਮੀ 'ਚ ਸ਼ੂਟ ਕੀਤਾ, ਪਰ ਇਹਨਾਂ ਨੂੰ ਤਾਂ ਗਰਮੀ ਲੱਗਦੀ ਨਹੀਂ। ਤੁਸੀਂ ਤਾਂ ਬਿਲਕੁਲ ਗਰਮੀ ਮੰਨਦੇ ਨਹੀਂ ਸੋ।
ਹੁਣ ਵੀ ਇਹਦਾ ਏਸੀ ਬੰਦ ਸੀਗਾ ਜਦੋਂ ਅਸੀਂ ਐਂਟਰੀ ਕੀਤੀ।
ਉਹ ਦੇਖੋ, ਹਾਂਜੀ,
ਇਹਦਾ ਇਹਦੇ ਜਿੱਥੇ ਮੇਕਅਪ ਜਿੱਥੇ ਮੇਕਅਪ ਕਰਾ ਰਹੀ ਸੀ, ਏਸੀ ਬੰਦ ਸੀਗਾ।
ਇਹ ਬੰਦ ਹੈ ਜੀ। ਹਾਂ, ਐਨਾਕੋਂਡਾ ਵੀ ਦੇਖੋ, ਇਹਨਾਂ ਨੂੰ ਨਹੀਂ ਲੋੜ, ਉੱਧਰ ਪਾਲਾ ਹੋਇਆ।
ਐਨੇਕੋਂਡੇ ਦਾ ਮੂੰਹ ਦੇਖੋ।
ਐਕਚੁਅਲੀ ਅਸੀਂ ਆ ਜਿਹੜਾ ਸਭ ਤੋਂ ਪਹਿਲਾਂ ਗਾਣਾ ਹੈ ਮੈਂ ਨੱਚਦੀ, ਆਪਾਂ ਉਹਦੇ 'ਚ ਬਹੁਤ ਨੱਚੇ ਹਾਂ, ਬਹੁਤ ਹੀ ਜ਼ਿਆਦਾ ਨੱਚੇ ਹਾਂ ਆਪਾਂ ਉਸ ਗਾਣੇ 'ਚ। ਅਸੀਂ ਵੀ ਐਕ- ਜਦੋਂ ਫਾਈਨਲ ਐਡਿਟ ਦੇਖਿਆ ਤਾਂ ਅਸੀਂ ਦੋਵਾਂ ਨੇ ਰਿਅਲਾਈਜ਼ ਕੀਤਾ ਇੰਨਾ ਨੱਚ ਲਿਆ ਸੀ। ਤੇ ਅਹ, ਪਹਿਲੀ ਗੱਲ ਤਾਂ ਇੰਨੀ ਗਰਮੀਆਂ 'ਚ ਆਪਾਂ ਫਿਲਮ ਸ਼ੂਟ ਕੀਤੀ, ਉਹਦੇ ਬਾਅਦ ਆਪਾਂ ਉਹਨਾਂ ਸੂਟਾਂ ਦੇ ਥੱਲੇ ਇੰਨਾ ਕੁਝ ਪਾਇਆ ਹੋਇਆ ਸੀ। ਸੋ ਅਸੀਂ ਕਾਫੀ ਅਲੱਗ-ਅਲੱਗ ਟਾਈਪ ਦੇ ਬੋਡੀ ਸੂਟਸ ਬਣਵਾਏ ਸੀ, ਇਹਦੇ ਵੀ ਤੇ ਮੇਰੇ ਵੀ ਕਾਫੀ ਅਲੱਗ-ਅਲੱਗ ਸੀ ਤੇ ਛੇ ਪਾਰਟ ਸੀ ਹੋਏ, ਹੈ ਨਾ, ਤਾਂ ਕਿ ਉਹਦੀ ਬਾਡੀ ਤੇ ਮੇਰੀ ਬਾਡੀ ਲੱਗੇ ਥੋੜੀ ਹੈਵੀ ਬਟ ਥੋੜੀ ਅਲੱਗ ਲੱਗੇ। ਐਂ ਨਹੀਂ ਹੋ ਸਕਦਾ ਨਾ ਕਿ ਦੋਨੋਂ ਬੰਦੇ ਮੋਟੇ ਆ ਤਾਂ ਦੋਨੋਂ ਇੱਕੋ ਟਾਈਪ ਦੇ ਮੋਟੇ ਆ, ਉਹ ਵੀ ਨਹੀਂ ਹੋ ਸਕਦਾ। ਤਾਂ ਕਿਸੇ ਦਾ ਫੈਟ ਰੋਲ ਇੱਧਰ ਹੈ, ਕਿਸੇ ਦਾ ਫੈਟ ਰੋਲ ਇੱਧਰ ਹੈ। ਉੱਤੋਂ ਦੀ ਅਸੀਂ ਉਹ ਚਮਕੀਲਾ ਮੇਕਅਪ ਕਰ ਲਿਆ, ਉਹ ਜੂੜੇ ਲਾ ਲਏ। ਸੋ ਸਾਡੀ ਹਾਲਤ ਕਾਫੀ ਖਰਾਬ ਸੀ। ਤੇ ਜਿੱਥੇ ਆਪਾਂ ਸ਼ੂਟ ਕਰ ਰਹੇ ਸੀ ਉੱਧਰ ਤੁਸੀਂ ਸਿਰਫ ਜਾਂ ਤਾਂ ਚੱਲ ਕੇ ਜਾ ਸਕਦੇ ਸੀ ਰੇਤੇ 'ਚ ਜਾਂ ਟਰੈਕਟਰ 'ਚ ਜਾ ਸਕਦੇ ਸੀ।
ਉੱਧਰ ਜਾ ਕੇ ਰੇਤੇ 'ਚ ਨੱਚਣਾ ਵੀ ਸੀ। ਸੋ I think ਉਹ ਸਾਡੇ ਲਈ ਵੈਸੇ ਟੈਕਨੀਕਲੀ ਉਹ ਬਹੁਤ ਡਿਫਿਕਲਟ ਸੀ, ਬਟ ਸਾਨੂੰ ਦੋਵਾਂ ਨੂੰ ਥੋੜਾ ਜਿਹਾ ਚਾਅ ਹੈਗਾ ਡਾਂਸ ਕਰਨ ਦਾ, ਤੇ ਆਪਾਂ ਉਹ ਕਾਸਟਿਊਮਸ 'ਚ ਤੇ ਸੀਬਾ ਸੀਬੋ ਤੇ ਕਿਰਨਾਂ ਨੂੰ ਨਾ ਐਜ਼ ਕੈਰੈਕਟਰਸ I think ਆਪਾਂ ਦੋਵਾਂ ਨੇ ਬਹੁਤ ਇੰਜੋਏ ਕੀਤਾ ਹੈ। ਆਹ ਡੈਫੀਨੇਟ ਗੱਲ ਹੈ, ਕਿਉਂਕਿ ਆਪਾਂ ਹਰ ਸੀਨ ਤੋਂ ਪਹਿਲਾਂ ਤੇ ਹਰ ਸੀਨ ਤੋਂ ਬਾਅਦ ਵੀ ਆਹੀ ਕਹਿੰਦੇ ਸੀ, ਯਾਰ ਕਿੰਨੀਆਂ ਕਮਲੀਆਂ ਆ, ਪਾਗਲ ਨੇ, ਕੀ ਕਰਦੀਆਂ, ਕੀ ਬੋਲਦੀਆਂ। And even after the edit, dubbing ਤੋਂ ਬਾਅਦ ਵੀ ਜਦੋਂ ਆਪਾਂ ਮਿਲੇ ਆ, ਆਪਾਂ ਹਰ ਇੱਕ ਸੀਨ ਡਿਸਕਸ ਕੀਤਾ, ਯਾਰ ਉਹ ਸੀਨ 'ਚ ਆਪਾਂ ਆ ਕੀਤਾ, ਉਸ ਸੀਨ 'ਚ ਆਪਾਂ ਕਿਵੇਂ ਲੱਗ ਰਹੀ ਹੈ। So I think more than ਕਿ ਇਹ ਸਾਨੂੰ ਕਿੰਨੀ ਡਿਫਿਕਲਟੀ ਆਈ, ਅਸੀਂ ਸੀਬੋ ਤੇ ਕਿਰਨਾ ਬਹੁਤ ਇੰਜੋਏ ਕੀਤਾ ਹੈ ਐਜ਼ ਕੈਰੈਕਟਰਸ।
ਜੀ। ਇਹਦੇ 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 ਵਿੱਚ ਬਾਕੀ ਸਾਰੀਆਂ ਗੱਲਾਂ ਠੀਕ ਹੈ, ਇੱਕ ਗੱਲ ਗਲਤ ਹੈ ਜੀ। ਇਹਨਾਂ ਨੇ ਕਿਹਾ ਇੰਨੀ ਗਰਮੀ 'ਚ ਸ਼ੂਟ ਕੀਤਾ, ਪਰ ਇਹਨਾਂ ਨੂੰ ਤਾਂ ਗਰਮੀ ਲੱਗਦੀ ਨਹੀਂ। ਤੁਸੀਂ ਤਾਂ ਬਿਲਕੁਲ ਗਰਮੀ ਮੰਨਦੇ ਹੀ ਨਹੀਂ ਸੋ।
ਹੁਣ ਵੀ ਇਹਦਾ ਏਸੀ ਬੰਦ ਸੀਗਾ ਜਦੋਂ ਅਸੀਂ ਐਂਟਰੀ ਕੀਤੀ।
ਉਹ ਦੇਖੋ, ਹਾਂਜੀ,
ਇਹਦਾ ਇਹਦੇ ਜਿੱਥੇ ਮੇਕਅਪ, ਜਿੱਥੇ ਮੇਕਅਪ ਕਰਾ ਰਹੀ ਸੀ, ਏਸੀ ਬੰਦ ਸੀਗਾ।
ਇਹ ਬੰਦ ਰਹਿਣਗੇ ਜੀ। ਹਾਂ, ਐਨਾਕੋਂਡਾ ਵੀ ਦੇਖੋ, ਇਹਨਾਂ ਨੂੰ ਨਹੀਂ ਲੋੜ, ਉੱਧਰ ਪਾਲਾ ਹੋਇਆ।
ਐਨੇਕੋਂਡੇ ਦਾ ਮੂੰਹ ਦੇਖ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।